ਡਰਾਈਵਰ ਦਾ ਫੋਨ ਤੇ ਚਾਬੀ ਬਾਈ।
ਉੱਥੇ ਗੱਡੀ ਵਾਲੇ ਡਰਾਈਵਰ ਦਾ ਬਹੁਤ ਬਚਾਓ ਕਰਿਆ।
ਇਹਨੇ ਫੁੱਟਪਾਥ ਨਾਲ ਗੱਡੀ ਮਾਰੀ ਆ।
ਡਰਾਈਵਰ ਦੀ ਗਲਤੀ ਨਹੀਂ ਹੈਗੀ ਯਾਰ।
ਟਰੱਕ ਦੀ ਕੋਈ ਗਲਤੀ ਨਹੀਂ ਜੀ।
ਪਿੱਛੋਂ ਟਰੱਕ
ਡਰ ਕੇ ਭਾਗਿਆ ਵਿਚਾਰਾ।
ਉਹ ਵਿਚਾਰਾ ਡਰ ਗਿਆ।
ਡਰ ਗਿਆ,
ਹੋਰ ਕੀ ਕਰੇ?
ਟਰੱਕ ਦਾ ਕੋਈ ਕਸੂਰ ਨਹੀਂ ਹੈਗਾ। ਟਰੱਕ ਦਾ ਕੋਈ ਕਸੂਰ ਨਹੀਂ, ਟਰੱਕ ਵਾਲਾ ਭੱਜ ਗਿਆ, ਉਹ ਫੋਨ ਸਿੱਟ ਗਿਆ ਤਾਂ ਚਾਬੀ ਸਿੱਟ ਗਿਆ ਤਾਂ ਚਾਬੀ
ਕਈ ਵਾਰੀ ਬੰਦੇ ਨੂੰ ਫੋਨ ਪੈ
ਵੀਰ, ਮੈਂ ਬਾਹਰ ਨੂੰ ਜਾਣਾ।
ਅੱਜ ਨਹੀਂ, ਫਿਰ ਕਦੇ ਲੋੜ ਪੈ ਜੇ ਤਾਂ।
ਇਹ ਫੋਨ ਔਰ ਚਾਬੀ ਕਿਹਦੀ ਹੈ?
ਇਹ ਡਰਾਈਵਰ ਦੀ ਟਰੱਕ ਵਾਲੇ।
ਇਹ ਫੋਨ ਤੇ
ਇਹ ਡਰਾਈਵਰ
ਦੀ ਚਾਬੀ ਹੈ। ਇਹਨਾਂ ਦਾ ਕਹਿਣ ਦਾ ਮਕਸਦ ਕਹਿੰਦੇ ਵੀ ਡਰਾਈਵਰ, ਟਰੱਕ ਵਾਲੇ ਡਰਾਈਵਰ ਦੀ ਕੋਈ ਗਲਤੀ ਨਹੀਂ ਹੈ।
ਹਾਂ।
ਗਲਤੀ ਗੱਡੀ ਵਾਲਿਆਂ ਦੀ ਹੈ। ਕਹਿੰਦੇ ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪਹਿਲਾਂ, ਇਹਨਾਂ ਨੇ ਡਿਵਾਈਡਰ ਫੁੱਟਪਾਥ 'ਚ ਮਾਰੀ ਹੈ, ਫਿਰ ਕਹਿੰਦੇ ਉਹਦੇ ਵਿੱਚ
ਟਰੱਕ ਜਾ ਕੇ ਸਾਈਡ ਮੈਂ ਕਰਿਆ, ਇੱਥੋਂ ਟਰੱਕ ਮੈਂ ਕਰਿਆ ਸਾਈਡ ਤੇ, ਉੱਥੇ ਲੈ ਕੇ ਆਇਆ।
ਮਤਲਬ
ਇਹ ਭਾਈ ਸਾਹਿਬ ਆਈ ਵਿਟਨੈਸ ਨੇ ਜੀ।
ਇਹ ਚਾਬੀ ਯਾਰ ਜਿਹੜੀ ਉਹ ਦਿੱਤਾ ਤੁਹਾਨੂੰ?
ਇਹ ਟਰੱਕ ਦੀ।
ਕੀ ਹੋਇਆ ਕੀ ਸੀ ਬਾਈ ਜੀ? ਬਾਈ ਜੀ, ਹੋਇਆ ਕੀ ਸੀ?
ਐਕਸੀਡੈਂਟ ਹੋਇਆ ਇੱਥੇ, ਫੁੱਟਪਾਥ ਨਾਲ ਵੱਜ ਕੇ ਟਰੱਕ ਥੱਲੇ ਵੱਜੀ ਗੱਡੀ ਜਾ ਕੇ, ਬਸ ਓਨਾ ਕੁ ਫਰਕ।
ਮਤਲਬ ਜਿਹੜੇ ਬੰਦੇ ਫੱਟੜ ਹੋਏ, ਗਲਤੀ ਤੁਹਾਨੂੰ ਕਿਹਦੀ ਲੱਗਦੀ, ਉਹਨਾਂ ਦੀ ਕਿ ਟਰੱਕ ਦੀ?
ਬਾਈ ਜੀ, ਟਰੱਕ ਦਾ ਤਾਂ ਕੋਈ ਲੱਗਿਆ ਨਹੀਂ ਸਾਨੂੰ, ਲੱਗਿਆ ਕੁਛ ਆਪਾਂ ਨੂੰ ਟਰੱਕ ਦੀ ਗਲਤੀ, ਆਪਾਂ ਸਾਰੇ
ਇਹ ਬੰਦੇ ਨੇ ਦਾਰੂ ਪੀਤੀ ਹੋਈ, ਉਹਨੇ ਮਾਰੀ ਹੈ ਡਿਵਾਈਡਰ ਦੇ ਉੱਤੇ ਗੱਡੀ। ਫਿਰ ਟਰੱਕ ਵਾਲੇ ਨੇ ਬਚਾਓ ਕਰਦੇ ਹੋਏ ਫਿਰ ਵੀ ਬਚਾਇਆ।
ਉਹ ਦੇਖੋ, ਕਿੱਥੇ ਤੱਕ ਦਾ ਟਰੱਕ ਦੀਆਂ ਲੱਗੀਆਂ ਹੋਈਆਂ।
ਲੇਕਿਨ ਬਾਹਰ ਦਾ
ਜੋ ਮੌਕੇ ਤੇ ਮੌਜੂਦ ਲੋਕ ਨੇ ਉਹ ਦੱਸ ਰਹੇ ਨੇ, ਆਖਰਕਾਰ ਕੈਮਰੇ ਸਾਹਮਣੇ ਤਾਂ ਨਹੀਂ ਆ ਰਹੇ, ਪਰ ਦੱਸ ਰਹੇ ਨੇ ਵੀ ਜਿਹੜੀ ਪਹਿਲਾਂ ਆਹ ਗੱਡੀ ਹੈ ਉਹ ਇਸ ਰੇਲਿੰਗ ਦੇ ਨਾਲ ਟਕਰਾਈ ਹੈ, ਫਿਰ ਉਸ ਤੋਂ ਬਾਅਦ ਦੂਜੇ ਪਾਸੇ ਜਾ ਕੇ ਉਹ ਟਰੱਕ ਦੇ ਨਾਲ ਜਿਹੜੀ ਹੈ ਟਕਰਾਈ ਹੈ। ਤੇ ਜਿਹੜੇ ਇਸ ਗੱਡੀ ਦੇ ਵਿੱਚ ਦੋ ਬੰਦੇ ਫੱਟੜ ਹੋਏ ਨੇ, ਉਹਨਾਂ ਨੂੰ ਰਾਹਗੀਰਾਂ ਦੀ ਮਦਦ ਦੇ ਨਾਲ ਸਿਵਲ ਹਸਪੀਟਲ ਖਰੜ ਦੇ ਲਈ ਭੇਜ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਖਰੜ ਤੋਂ ਆਪਣਾ ਕੁਰਾਲੀ ਸਾਈਡ ਹਾਈਵੇ ਜਿਹੜਾ ਉੱਤਰ ਕੇ ਹਾਈਵੇ ਕੁਰਾਲੀ ਨੂੰ ਜਿਹੜਾ ਰੋਡ ਜਾਂਦਾ ਹੈ, ਉਸ ਉੱਪਰ ਹੋਇਆ ਇਹ ਐਕਸੀਡੈਂਟ ਹੋਇਆ।
ਇਹਨਾਂ ਨੇ ਆਪੇ ਹੀ ਕਰ ਲੈਣਾ ਹੁਣ, ਠੀਕ ਨਹੀਂ ਬਾਈ? ਚਾਬੀ ਦੇ ਦੇਣੀ, ਇਹਨਾਂ ਨੇ ਆਪੇ ਹੀ ਕਰ ਲੈਣਾ।
ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਵੀ ਜਿਹੜੇ ਨੌਜਵਾਨ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਰਾਹਗੀਰ ਦੀ ਮਦਦ ਦੇ ਨਾਲ ਜਿਹੜਾ ਹੈ ਹਸਪੀਟਲ ਲਿਜਾਇਆ ਜਾ ਰਿਹਾ, ਖਰੜ ਸਿਵਲ ਹਸਪੀਟਲ ਲਈ ਇਹ ਲੈ ਕੇ ਜਾ ਰਹੇ ਨੇ। ਤੇ ਦੋ, ਭਾਜੀ, ਇਹ ਦੋ ਬੰਦੇ ਆ?
ਹਾਂ, ਦੋ ਬੰਦੇ ਆ, ਦੋ ਬੰਦੇ। ਨਹੀਂ ਤਾਂ ਤੂੰ ਨੋ
ਸਾਈਡ ਜਾਂਦਾ ਹੈ ਫਲਾਈਓਵਰ ਉਤਰਦੇ ਸਾਰ ਉੱਥੇ ਦੀਆਂ ਇਹ ਤਸਵੀਰਾਂ ਨੇ, ਜਿਹੜੇ ਕਿ ਮੌਕੇ ਤੇ ਉੱਤੇ ਲੋਕ ਇਕੱਠੇ ਨੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਆਖਰਕਾਰ ਹੋਇਆ ਕੀ ਸੀ।
ਥੋੜੀ ਅੱਗੇ ਕਰਾ ਦੇ ਇਸਨੂੰ, ਇਸਨੂੰ ਥੋੜੀ ਅੱਗੇ ਕਰਾ ਦੇ।
ਜਿਹੜੀ ਉਹ ਗੱਡੀ ਹੈ, ਉਹ ਇਸ ਗੱਡੀ ਦੇ ਨਾਲ ਵੱਜੀ ਹੋਈ ਦੱਸ ਰਹੇ ਨੇ। ਆਖਿਰਕਾਰ ਇਹਦਾ ਡਰਾਈਵਰ ਜਾਂ ਕੋਈ ਹੋਰ ਜਿਹੜਾ ਵਿੱਚ ਨਹੀਂ ਮੌਜੂਦ ਦਿਖ ਰਿਹਾ, ਪਰ ਆਖਿਰਕਾਰ ਜੋ ਰਾਹਗੀਰ ਨੇ ਉਹ ਇਹ ਦੱਸ ਰਹੇ ਨੇ ਵੀ ਇਸ ਗੱਡੀ ਦੇ ਨਾਲ ਜਿਹੜੀ ਹੈ ਇਹ ਗੱਡੀ ਟਕਰਾਈ ਹੈ। ਤਸਵੀਰਾਂ ਤੁਹਾਡੇ ਨਾਲ ਰੋਪੜ ਰੋਡ, ਜਿਹੜੀ ਕਿ ਖਰੜ ਤੋਂ ਕੁਰਾਲੀ ਨੂੰ ਰੋਡ ਜਾਂਦੀ, ਉਹਦੀਆਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ ਕੋਈ ਕਿੰਨਾ ਭਿਆਨਕ ਐਕਸੀਡੈਂਟ ਹੈ ਜਿਹੜਾ।
ਭਾਈ, ਤੁਸੀਂ ਪਿੱਛੇ ਹੋ ਜਾਓ ਯਾਰ। ਉਹ ਭਾਈ, ਤੁਸੀਂ ਪਿੱਛੇ ਹੋ ਜਾਓ ਵੀਰੇ, ਤੁਸੀਂ ਤੇ ਲੰਘ ਜਾਂਦੇ ਬੰਦੇ ਨੂੰ, ਇਹਨੂੰ ਲੰਘ ਜਾਂਦੇ ਵਿਚਾਰੇ ਨੂੰ।
लोकल पुलिस को कॉल करी है, वो आ रही है।
आप कहाँ से?
हम हरियाणा से हैं।
आप ये क्या हुआ, क्या इंसिडेंट क्या हुआ?
सर, हमें भी नहीं पता, हम भी रोड से चलते हुए आए थे, लोगों को देख के रुके। ठीक है। ਕਰਨੀ ਆ ਤਾਂ ਕਰ ਦਿੰਦਾ ਗੱਡੀ ਦਾ, ਹੋਰ ਅੱਗੇ ਕੋਈ ਦਿੱਕਤ ਨਹੀਂ, ਤਾਂ ਖਿੱਚ ਕੇ ਨਹੀਂ ਕਰਦੇ ਭੈਣ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੀ ਕਿ ਖਰੜ ਤੋਂ ਫਲਾਈਓਵਰ ਉਤਰਦਾ ਹੈ, ਕੁਰਾਲੀ ਸਾਈਡ ਰੋਡ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਹਾਲਤ ਗੱਡੀ ਦੀ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ ਤੇ ਮੌਕੇ ਤੇ ਜਿਹੜੇ ਲੋਕ ਵੀ ਇੱਥੇ ਇਕੱਠੇ ਹੋਏ ਨੇ ਤੇ ਜਿਹੜੇ ਕਿ ਪੁਲਿਸ ਵੀ ਪਹੁੰਚਣ ਵਾਲੀ ਹੈ ਤੇ ਆਹ ਟਰੱਕ ਵੀ ਖੜਾ ਹੋਇਆ ਨਜ਼ਰ ਆ ਰਿਹਾ। ਹੁਣ ਆਖਿਰਕਾਰ ਹੋਇਆ ਕੀ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ।